ਮੈਂ ਇਹ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੀਆਂ ਤੁਹਾਨੂੰ ਦਿਲ ਦਹਿਲਾਉਣ ਵਾਲੀਆਂ, ਵਿਚਲਿਤ ਕਰਨ ਵਾਲੀਆਂ ਤੇ ਸਰਕਾਰੀ ਖਜ਼ਾਨੇ ਦੀ ਵੱਡੀ ਲੁੱਟ ਕਰਨ ਵਾਲੀਆਂ ਤਸਵੀਰਾਂ ਤੁਹਾਡੇ ਤੱਕ ਸਿੱਧੀਆਂ ਲੈ ਕੇ ਪਹੁੰਚਿਆ ਹਾਂ। ਦੱਸ ਦਈਏ ਕਿ ਵੱਖ-ਵੱਖ ਦਿਨਾਂ ਤੋਂ, ਬੀਤੇ ਲੰਮੇ ਸਮੇਂ ਤੋਂ ਵੱਖ-ਵੱਖ ਅਥਾਰਟੀਜ਼ ਵੱਲੋਂ ਦਾਅਵੇ ਕੀਤੇ ਜਾ ਰਹੇ ਸਨ ਕਿ ਕਣਕ ਦੀ ਖਰੀਦ ਦੇ ਪ੍ਰਬੰਧ ਹੈ ਜਿਹੜੇ ਮੁਕੰਮਲ ਹਨ, ਕਣਕ ਦੀ ਸੁਰੱਖਿਆ ਦੇ ਪ੍ਰਬੰਧ ਮੁਕੰਮਲ ਹਨ। ਤਾਂ ਬੀਤੀ ਰਾਤ ਸ਼੍ਰੀ ਮੁਕਤਸਰ ਸਾਹਿਬ ਵਿੱਚ ਹੋਈ ਹਲਕੀ ਜਿਹੀ ਬਾਰਿਸ਼ ਨੇ ਸਮੁੱਚੀਆਂ ਸਰਕਾਰੀ ਏਜੰਸੀਆਂ ਤੇ ਸਰਕਾਰੀ ਪ੍ਰਬੰਧਾਂ ਨੂੰ ਅਲਫ ਨੰਗੇ ਕਰਕੇ ਰੱਖ ਦਿੱਤਾ ਹੈ। ਕੈਮਰਾ ਪਰਸਨ ਮੇਰੇ ਨਾਲ ਅੱਗੇ ਆਉਣਗੇ ਤੇ ਤਸਵੀਰਾਂ ਦਿਖਾਉਣਗੇ ਕਿਸ ਤਰ੍ਹਾਂ ਨਾਲ ਸਰਕਾਰੀ ਅਨਾਜ ਦੀਆਂ ਬੋਰੀਆਂ ਪਾਣੀ ਦੇ ਵਿੱਚ ਭਿੱਜ ਚੁੱਕੀਆਂ ਹਨ। ਇਹ ਉਹ ਕਣਕ ਹੈ ਜਿਸ ਦੀ ਸਰਕਾਰ ਨੇ ਖਰੀਦ ਕਰ ਲਈ ਸੀ, ਅੰਨਦਾਤਾ ਇਹਨਾਂ ਦਾ ਪੈਸਾ ਲੈ ਚੁੱਕਿਆ ਹੈ, ਕਿਸਾਨ ਨੂੰ ਪੇਮੈਂਟ ਹੋ ਚੁੱਕੀ ਹੈ। ਤਾਂ ਇਹ ਲਿਫਟਿੰਗ ਹੋਣੀ ਸੀ ਇਸ ਕਣਕ ਦੀ, ਪਰ ਲਿਫਟਿੰਗ ਦੇ ਸਾਧਨਾਂ ਦਾ ਕਾਫੀ ਦਿਨਾਂ ਤੋਂ ਵਿਵਾਦ ਚੱਲ ਰਿਹਾ ਹੈ। ਜਿਸ ਤਰ੍ਹਾਂ ਇੱਕ ਵੱਡੇ ਆਗੂ ਦੇ ਉੱਪਰ, ਲੁਧਿਆਣੇ ਦੇ ਕਾਂਗਰਸੀ ਆਗੂ ਤੇ ਪਰਚਾ ਦਰਜ ਹੋਇਆ ਸੀ ਕਿ ਉਹਨੇ ਸਕੂਟਰਾਂ ਮੋਟਰਸਾਈਕਲਾਂ ਦੀਆਂ ਕਾਪੀਆਂ ਦੇ ਨੰਬਰ ਟਰੈਕਟਰਾਂ ਟਰਾਲੀਆਂ ਨੂੰ ਲਾ ਕੇ ਲਿਫਟਿੰਗ ਕਰਵਾਈ ਸੀ, ਤਾਂ ਉਹੋ ਜਿਹਾ ਹੀ ਇੱਕ ਕਥਿਤ ਤੌਰ ਤੇ ਚਰਚਿਤ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਵੀ ਸੁਣਨ ਨੂੰ ਮਿਲ ਰਿਹਾ ਹੈ, ਜਿਸ ਦੇ ਚਲਦਿਆਂ ਲਿਫਟਿੰਗ ਹੈ ਜਿਹੜੀ ਕਾਫੀ ਦਿਨਾਂ ਤੋਂ ਪ੍ਰਭਾਵਿਤ ਦੱਸੀ ਜਾ ਰਹੀ ਹੈ। ਤਾਂ ਹਾਲਾਤ ਦੇਖੋ ਕਿਸ ਤਰ੍ਹਾਂ ਨਾਲ ਪਾਣੀ ਦੇ ਵਿੱਚੋਂ ਕਣਕ ਦੀਆਂ ਬੋਰੀਆਂ ਘੜੀਸ ਘੜੀਸ ਕੇ ਕੱਢਣ ਵਾਸਤੇ ਲੇਬਰ ਨੂੰ ਐਕਸਟਰਾ ਵਰਕ ਕਰਨਾ ਪੈ ਰਿਹਾ ਹੈ। ਬਿਲਕੁਲ ਜੀ, ਕੁਝ ਜੁੜੇ ਆ ਦੁਕਾਨਦਾਰ, ਆੜਤੀ ਤੇ ਲੇਬਰ ਨਾਲ ਜੁੜੇ ਲੋਕ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਵਿੰਦਰ ਕੁਮਾਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮੁਕਤਸਰ ਦੇ ਰਹਿਣ ਵਾਲੇ ਜੀ।
ਬ੍ਰਦਰ, ਜਿਹੜਾ ਹੁਣ ਕਣਕ ਸੀ ਇਹ ਵਿਕ ਚੁੱਕੀ ਸੀ ਕਿ ਕਿਸਾਨਾਂ ਦੀ ਸੀ?
ਵਿਕ ਚੁੱਕੀ ਸੀ ਜੀ।
ਤੇ ਇਹ ਫਿਰ ਹੁਣ ਜਿਹੜੀ ਭਿੱਜ ਗਈ, ਇਹਦਾ ਨੁਕਸਾਨ ਕਿਹਨੂੰ ਹੋਇਆ?
ਇਹਦਾ ਸਾਨੂੰ ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਮਾਲ ਨਹੀਂ ਚੱਕਦੇ ਪਏ ਜੀ, ਤਿੰਨ ਤਿੰਨ ਚਾਰ ਚਾਰ ਦਿਨ, ਪੰਜ ਪੰਜ ਦਿਨ ਸਾਡੇ ਕੋਲ ਪੈੜਾ ਨਹੀਂ ਆਉਂਦਾਗਾ।
ਇਹ ਕਹਿੰਦੇ ਜੀ ਲਿਫਟਿੰਗ ਤਾਂ ਬਹੁਤ ਵਧੀਆ ਚੱਲ ਰਹੀ ਆ।
ਬਹੁਤ ਮਾੜੀ ਚੱਲ ਰਹੀ ਹੈ ਜੀ ਲਿਫਟਿੰਗ, ਬਹੁਤ ਮਾੜੀ ਚੱਲ ਰਹੀ ਹੈ।
ਬਿਲਕੁਲ ਜੀ, ਹੋਰ ਲੋਕ ਜੁੜ ਰਹੇ। ਵੀਰ ਜੀ, ਕੀ ਕਹਿਣਾ ਚਾਹੋਗੇ ਲਿਫਟਿੰਗ?
मुक्तसर की लिफ्टिंग बहुत ਮਾੜੀ चल रही हैगी।
ਇਹ ਹੁਣੀ ਹੋਈ ਹੈ ਜਾਂ ਸ਼ੁਰੂ ਤੋਂ ਹੀ?
ये शुरू से ही रही है। यहाँ के ठेकेदार ਮਾੜੇ ਹੈਗੇ, ਸਰਕਾਰ ਮਾੜੀ ਹੈਗੀ।
ਇਹ ਹੁਣ ਜਿਹੜੀ ਲੇਬਰ ਪੈ ਰਹੀ ਹੈ ਕਣਕ ਭਿੱਜੀ ਦੀ, ਇਹ ਕਿਹਦੇ?
ਇਹ ਸੇਠਾਂ ਨੂੰ ਬੁੰਡ ਪੰਗਾ ਪੈ ਰਿਹਾ, ਸੇਠਾਂ ਨੂੰ ਖਰਚੇ ਪੈ ਰਹੇ ਹੈਗੇ।
ਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਨੁਕਸਾਨ ਹੋਇਆ?
ਸਾਧਨ ਨਹੀਂ ਆਈ ਜਾਂਦੇ ਬਾਈ ਜੀ, ਦੁਖੀ ਹੋਏ ਪਏ ਬੰਦੇ। ਸਾਧਨ ਆਂਦੇ ਨਹੀਂ ਪਏ। ਉਹਨਾਂ ਵੱਲੋਂ ਸਾਰਾ ਸਾਡਾ ਹੀ ਮਾਲ ਪਿਆ ਜੀ, ਉਹ ਛੱਡ ਤੱਕ ਸਾਧਨ ਆਂਦਾ ਨਹੀਂ, ਹਫ਼ਤੇ ਬਾਅਦ ਆਂਦਾ ਸਾਧਨ।
ਇੱਕ ਦਿਨ ਤਿੰਨ ਚਾਰ ਟਰਾਲੀਆਂ ਦੇ ਦਿੰਦੇ ਆ, ਮੁੜ ਕੇ ਦੋ ਦੋ ਤਿੰਨ ਤਿੰਨ ਦਿਨ ਨੱਕ ਨਹੀਂ ਆਉਂਦੇ ਕਿ ਮੁੜ ਕੇ ਇਹ ਕਹਿੰਦੇ ਵਾਰੀ ਸਿਰ ਚੁਕਾਵਾਂਗੇ, ਸਾਡੀ ਤਾਂ ਵਾਰੀ ਆਉਂਦੀ ਨਹੀਂ। 10 ਦਿਨ ਵਾਰੀ ਨਹੀਂ ਆਉਂਦੀ, ਮੁੜ ਕੇ ਛੋਟੇ ਮੰਗਦੇ ਆ। ਆਪਾਂ ਛੋਟੇ ਕਿਸ ਗੱਲ ਦੀ ਦਈਏ ਮੁੜ ਕੇ? ਸਾਡੀ ਜ਼ਿੰਮੇਵਾਰੀ ਹੈ 24 ਘੰਟਿਆਂ ਦੀ, 24 ਘੰਟੇ ਦੇ ਬਾਅਦ ਸਰਕਾਰ ਦੀ ਜ਼ਿੰਮੇਵਾਰੀ ਆ।
ਬਿਲਕੁਲ ਜੀ, ਜਿਸ ਤਰ੍ਹਾਂ ਲੋਕਾਂ ਨੇ ਦੱਸਿਆ ਹੈ, ਆੜਤ ਨਾਲ ਜੁੜੇ ਲੋਕਾਂ ਨੇ, ਲੇਬਰ ਕਲਾਸ ਲੋਕਾਂ ਨੇ, ਕਿਸ ਤਰ੍ਹਾਂ ਨਾਲ ਲੋਕਾਂ ਦੇ ਗਿੱਟੇ ਵੀ ਜਿਹੜੇ ਆ ਪਾਣੀ ਦੇ ਵਿੱਚ ਭਰੇ ਹੋਏ ਆ। ਜਿਵੇਂ ਜਿਵੇਂ ਇਹ ਬੈਗ ਅਨਾਜ ਦੀਆਂ ਬੋਰੀਆਂ ਚੱਕ ਕੇ ਲਿਆਉਣੀਆਂ ਤਾਂ ਇਹ ਵੀ ਪਾਣੀ ਵਿੱਚ ਘਸੀਟ ਕੇ ਬਾਹਰ ਆਉਣਗੀਆਂ। ਹੁਣ ਇਹਨਾਂ ਦਾ ਅਨਾਜ ਕਦੋਂ ਸੁੱਕੇਗਾ, ਕਿੰਨਾ ਟਾਈਮ ਲੱਗਣਾ ਹੈ, ਇਹ ਭਵਿੱਖ ਦੇ ਗਰਭ ਵਿੱਚ ਹੋਵੇਗਾ। ਗੱਟੇ ਫਟ ਜਾਣਗੇ, ਲੇਬਰ ਦੱਸ ਰਹੀ ਹੈ ਕਿ ਗੱਟੇ ਆ ਜਿਹੜੇ ਇਹ ਫਟ ਜਾਣਗੇ, ਗੱਟੇ ਫਟ ਵੀ ਰਹੇ ਆ।
ਬਿਲਕੁਲ ਜੀ, ਤੁਹਾਨੂੰ ਦਿਖਾਉਣੇ ਆ। ਦੇਖੋ, ਜਿਹੜੀ ਬਾਰਦਾਨੇ ਦੀ ਕੁਆਲਿਟੀ ਹੈ, ਤੁਹਾਡੇ ਬਿਲਕੁਲ ਸਾਹਮਣੇ ਹੈ। ਆਹ ਬਾਰਦਾਨੇ ਦੀ ਕੁਆਲਿਟੀ ਹੈ ਕਿ ਇੱਕ ਰਾਤ ਹਲਕਾ ਜਿਹਾ ਮੀਂਹ ਪਿਆ ਤਾਂ ਗੱਟੇ ਆ ਜਿਹੜੇ ਫਟਣੇ ਸ਼ੁਰੂ ਹੋ ਗਏ ਹੈ। ਤਾਂ ਹੋਰ ਇਹ ਕਿੰਨਾ ਕੁ ਬੋਝ ਚੱਕਣਗੇ ਮਾੜੇ ਪ੍ਰਬੰਧਾਂ ਦਾ, ਇਹ ਤਸਵੀਰ ਆਉਂਦੇ ਸਮੇਂ 'ਚ ਸਾਫ਼ ਹੋ ਜਾਵੇਗੀ। ਦੂਜੇ ਪਾਸੇ ਦਿਖਾ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੀ ਮੁੱਖ ਅਨਾਜ ਮੰਡੀ 'ਚ। ਇੱਕ ਮਿੰਟ ਵੀਰ ਜੀ, ਕੀ ਕਹਿ ਰਹੇ ਹੋ?
ਇਹ 13-14 ਤਰੀਕ ਦਾ ਭਰਿਆ ਪਿਆ ਮਾਲ ਜੀ, ਆਹ ਵੇਖੋ ਸਾਰਾ ਕੋਈ ਉਵੇਂ ਦੇ ਉਵੇਂ ਪਿਆ। ਰਾਤਾਂ ਨੂੰ ਜਾਗਣਾ ਪੈਂਦਾ, ਸਵੇਰੇ ਫਿਰ ਕੰਮ ਕਰਨਾ ਪੈਂਦਾ ਜੀ।
ਕਿੰਨੇ ਦਿਨ ਤੋਂ ਪਿਆ ਜੀ ਮਾਲ ਇਹ?
ਇਹ 13 ਤਰੀਕ, 14 ਤਰੀਕ ਦਾ ਭਰਿਆ ਪਿਆ ਬਾਈ ਜੀ। ਉਹ ਵੇਖੋ, ਉੱਥੋਂ ਤੱਕ ਕੋਈ ਲਿਫਟਿੰਗ ਨਹੀਂ।
ਦੀ ਜ਼ਿੰਮੇਵਾਰੀ ਕਿਹੜੇ ਅਫਸਰ ਦੀ ਸੀ?
ਅਫਸਰ ਇੱਥੇ ਜਿਹੜੇ ਹੈਗੇ ਜੀ, ਇੰਸਪੈਕਟਰ।
ਇਹ ਜਾਂਦੇ ਨਹੀਂ ਮੰਡੀ ਵਾਲੇ ਤੁਹਾਡੇ ਪ੍ਰਧਾਨ ਵਗੈਰਾ ਵੀ ਚੁਕਾਓ ਸਮਾਨ?
ਬਈ ਜਾਂਦੇ ਆ ਸਾਰੇ, ਕਹਿ ਦਿੰਦੇ ਵੀ ਆਊਗਾ ਪੈੜਾ ਆਊਗਾ, ਸਾਧਨ ਨਹੀਂ ਆਉਂਦੇ ਪਏ।
ਬਿਲਕੁਲ। ਕਿੰਨੀ ਕੁ ਬੋਰੀ ਹੋਊਗੀ ਬਾਈ ਜੀ ਇਹ?
ਇਹ ਸਾਡੇ ਹੀ ਪਈ ਹੈ 15,000 ਬੋਰੀ ਤਾਂ ਪਰਾਂ ਦੀ।
ਇੱਕ ਘਰ ਦੱਸ ਰਿਹਾ ਕਿ ਇਹਨਾਂ ਦੀ 15,000 ਬੋਰੀ ਪਈ ਹੈ ਤੇ ਲੱਖਾਂ ਦੀ ਗਿਣਤੀ 'ਚ ਪੂਰੀ ਦਾਣਾ ਮੰਡੀ ਦੇ ਵਿੱਚ ਜਿਹੜਾ ਅਨਾਜ ਹੈ, ਇਹ ਸਾਰਾ ਅਨਾਜ ਹੈ ਜਿਹੜਾ, ਇਹ ਉਹ ਅਨਾਜ ਹੈ ਜਿਹੜਾ ਮੀਂਹ ਦੇ ਵਿੱਚ ਭਿੱਜ ਚੁੱਕਿਆ ਹੈ। ਕਿਤੇ ਨਾ ਕਿਤੇ ਮੀਂਹ ਪਾਣੀ ਟੱਚ ਕਰ ਚੁੱਕਿਆ ਹੈ ਅਨਾਜ ਨੂੰ। ਅਨਾਜ ਨੂੰ ਸੁਕਾਉਣ ਦੀ ਲੇਬਰ ਬਹੁਤ ਜ਼ਿਆਦਾ ਪੈ ਜਾਣੀ ਹੈ, ਵਰਕ ਪੈ ਜਾਣਾ ਹੈ। ਤਾਂ ਇੱਕ ਵਾਰ ਮਾੜੇ ਪ੍ਰਬੰਧਾਂ ਦੀ ਪੋਲ ਹੈ ਖੁੱਲ੍ਹ ਚੁੱਕੀ ਹੈ। ਤਾਂ ਦੇਖਣਾ ਹੋਵੇਗਾ ਪੰਜਾਬ ਸਰਕਾਰ ਇਸ ਮਾਮਲੇ 'ਚ ਅੱਗੇ ਕਿਹੋ ਜਿਹੀ ਕਾਰਵਾਈ ਕਰਦੀ ਹੈ। ਉਦੋਂ ਤੱਕ ਲਈ ਮੈਨੂੰ ਆਗਿਆ ਦਿਓ ਜੀ, ਧੰਨਵਾਦ।